highway ਦੇ ਉੱਤੇ ਇੱਕ ਤੋਂ ਬਾਅਦ ਇੱਕ ਗੱਡੀ ਦੀ ਬ੍ਰੇਕ ਲੱਗਦੀ ਹੈ, ਜਿਸ ਤੋਂ ਬਾਅਦ ਇੱਕ ਗੱਡੀ ਅਤੇ ਬੱਸ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਹਾਦਸਾ ਇੱਕ ਅਵਾਰਾ ਪਸ਼ੂ ਦੇ ਕਾਰਨ ਜਿਹੜਾ ਵਾਪਰਦਾ ਹੈ, ਜਿਸ ਤੋਂ ਬਾਅਦ ਗੱਡੀਆਂ ਦੀਆਂ ਬ੍ਰੇਕਾਂ ਜਿਹੜੀਆਂ ਲੱਗਦੀਆਂ ਨੇ, ਪਹਿਲੀ ਅਤੇ ਦੂਜੀ ਗੱਡੀ ਦੀ ਬ੍ਰੇਕ ਲੱਗਦੀ ਹੈ, ਤੀਜੀ ਦੀ ਵੀ ਲੱਗਦੀ ਹੈ, ਲੇਕਿਨ ਜੋ ਅਖੀਰ ਦੇ ਵਿੱਚ ਕਾਰ ਹੁੰਦੀ ਹੈ, ਜਦੋਂ ਉਸ ਦੀ ਬ੍ਰੇਕ ਲੱਗਦੀ ਹੈ ਤਾਂ ਪਿੱਛੋਂ ਆਉਂਦੀ ਬੱਸ ਜੋ ਹੈ ਜ਼ੋਰਦਾਰ ਟੱਕਰ ਉਸ ਕਾਰ ਨੂੰ ਮਾਰ ਦਿੰਦੀ ਹੈ, ਕਿਉਂਕਿ ਬੱਸ ਜਿਸ ਦੇ ਬਹੁਤ ਤੇਜ਼ ਸਪੀਡ ਸੀ ਤੇ ਉਸ ਦੀ ਬ੍ਰੇਕ ਨਹੀਂ ਲੱਗ ਸਕੀ ਤੇ ਅਖੀਰ ਵਾਲੀ ਕਾਰ ਦੇ ਵਿੱਚ ਉਸ ਦੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਾਰ ਜਿਹੜੀ ਚਕਨਾਚੂਰ ਹੋ ਗਈ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਬਠਿੰਡਾ ਚੰਡੀਗੜ੍ਹ ਨੈਸ਼ਨਲ highway ਤੇ ਨੇ, ਜਿੱਥੇ ਅਵਾਰਾ ਪਸ਼ੂ ਆਉਣ ਦੇ ਕਾਰਨ ਭਿਆਨਕ ਹਾਦਸਾ ਜਿਹੜਾ ਵਾਪਰਿਆ। ਸੜਕ ਹਾਦਸੇ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਦੱਸਦੇ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ highway ਤੇ ਇੱਕ ਕਾਰ ਜੋ ਆਪਣੀ ਸਪੀਡ ਦੇ ਉੱਤੇ ਜਾ ਰਹੀ ਸੀ ਤਾਂ ਅਚਾਨਕ ਉਹਨਾਂ ਦੇ ਅੱਗੇ ਇੱਕ ਅਵਾਰਾ ਪਸ਼ੂ ਆ ਜਾਂਦਾ ਹੈ, ਜਿਸ ਕਾਰਨ ਇੱਕ ਕਾਰ ਜੋ ਹੈ ਉਹ ਬ੍ਰੇਕ ਮਾਰਦੀ ਹੈ। ਉਸ ਤੋਂ ਬਾਅਦ ਜੋ ਉਸਦੇ ਪਿੱਛੇ ਕਾਰ ਸੀ ਉਸਨੇ ਵੀ ਬ੍ਰੇਕ ਮਾਰੀ, ਲੇਕਿਨ ਤੀਜੀ ਜਿਹੜੀ ਕਾਰ ਸੀ ਉਹ ਜਦੋਂ ਰੁਕਦੀ ਹੈ ਤਾਂ ਪਿੱਛੋਂ ਦੀ ਇੱਕੋ ਦਮ ਬੱਸ ਦੇ ਵੱਲੋਂ ਉਸ ਨੂੰ ਰੁੱਕ ਕੇ ਜਿਹੜੀ ਹੈ ਉਹ ਰੁਕਦੀ ਨਹੀਂ ਤੇ ਇੱਕੋ ਦਮ ਟੱਕਰ ਵੱਜ ਜਾਂਦੀ ਹੈ ਅਖੀਰ ਵਾਲੀ ਕਾਰ ਨੂੰ, ਤੇ ਉਹ ਜਾ ਕੇ ਸਾਈਡ ਤੇ ਡਿਵਾਈਡਰ ਦੇ ਵਿੱਚ ਜਾ ਵੱਜਦੀ ਹੈ, ਜਿਸ ਦੇ ਨਾਲ ਕਾਰ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੋ ਟੱਕਰ ਮਾਰਨ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਦਾ ਹੈ। ਕਾਰ ਬਿਲਕੁਲ ਚਕਨਾਚੂਰ ਜਿਹੜੀ ਹੋ ਗਈ ਹੈ, ਲੇਕਿਨ ਇਸ ਦੇ ਵਿੱਚ driver ਜੋ ਹੈ ਉਹ ਇਕੱਲਾ ਬੈਠਾ ਸੀ, ਬਾਲ-ਬਾਲ ਉਸ ਦੀ ਜਾਨ ਜਿਹੜੀ ਬਚੀ ਹੈ। ਸੋ ਬਠਿੰਡਾ ਚੰਡੀਗੜ੍ਹ ਨੈਸ਼ਨਲ highway ਦੇ ਉੱਤੇ ਅਵਾਰਾ ਪਸ਼ੂ ਸੀ, ਜਿਸ ਨੂੰ ਦੇਖ ਕੇ ਇੱਕ ਕਾਰ ਦੇ ਵੱਲੋਂ ਬ੍ਰੇਕ ਮਾਰੀ ਗਈ, ਲੇਕਿਨ ਪਿੱਛੇ ਜੋ ਸਪੀਡ ਦੇ ਉੱਤੇ ਗੱਡੀਆਂ ਆ ਰਹੀਆਂ ਸਨ, ਕਾਰਾਂ ਦੋ ਨੇ ਤਾਂ ਬ੍ਰੇਕਾਂ ਮਾਰ ਲਈਆਂ, ਲੇਕਿਨ ਪਿੱਛੋਂ ਬੱਸ ਦੀ ਬ੍ਰੇਕ ਨਹੀਂ ਲੱਗੀ ਤਾਂ ਬ੍ਰੇਕ ਦੀ ਸਿੱਧੀ ਟੱਕਰ ਅਖੀਰ ਵਾਲੀ ਕਾਰ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜ਼ੋਰਦਾਰ ਜੋ ਗੱਡੀ ਹੈ ਉਹ ਡਿਵਾਈਡਰ ਦੇ ਨਾਲ ਜਾ ਵੱਜਦੀ ਹੈ। ਪਿੱਛੋਂ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ, ਕਿਉਂਕਿ ਕਾਰ ਦੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ ਪਿੱਛੋਂ ਦੀ, ਤੇ ਉਸ ਤੋਂ ਬਾਅਦ ਅੱਗੋਂ ਬੁਰੇ ਤਰੀਕੇ ਦੇ ਨਾਲ ਜੋ ਹੈ ਪੂਰਾ ਜੋ ਅੱਗੇ ਤੁਸੀਂ ਦੇਖ ਸਕਦੇ ਹੋ ਗੱਡੀ ਜੋ ਹੈ ਨੁਕਸਾਨੀ ਗਈ ਹੈ, ਡਿਵਾਈਡਰ ਦੇ ਵਿੱਚ ਜਾ ਕੇ ਵੱਜਦੀ ਹੈ, ਜੰਗਲਿਆਂ ਦੇ ਵਿੱਚ ਜਾ ਕੇ ਫਸ ਜਾਂਦੀ ਹੈ। ਸੋ driver ਮੌਕੇ ਤੇ ਬਾਲ-ਬਾਲ ਬਚੀ ਹੈ। ਸੋ ਭਿਆਨਕ ਹਾਦਸਾ ਜਿਹੜਾ ਇਹ ਵਾਪਰਿਆ ਹੈ। ਮੌਕੇ ਤੇ ਲੋਕਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਇਹ ਸੀਗੇ ਜੀ ਜਿਹੜੀ ਬੱਸ ਚਲਾਈ ਜਾਂਦੇ ਸੀਗੇ, ਮੈਂ ਗੱਡੀ ਡਰਾਈਵ ਕਰੀ ਜਾਂਦਾ ਸੀਗਾ।
ਹੂੰ।
ਇਹ ਪਸ਼ੂ ਵਿਚਕਾਰ ਆ ਗਿਆ, ਮੇਰੇ ਅੱਗੇ ਦੋ ਗੱਡੀਆਂ ਸੀਗੀਆਂ, ਉਹਨਾਂ ਨੇ ਬ੍ਰੇਕ ਮਾਰੀ, ਤੀਜੀ ਮੈਂ ਬ੍ਰੇਕ ਮਾਰਤੀ, ਤਿੰਨੇ ਗੱਡੀਆਂ ਅਸੀਂ ਖਲੋ ਗਈਆਂ।
ਹਾਂ। ਹਾਂ। ਹਾਂ।
ਇਹਨਾਂ ਨੇ ਪਿੱਛੋਂ ਲਿਆ ਕੇ ਉਹ ਜਗ੍ਹਾ ਵੇਖੋ, ਉਹ ਉੱਥੋਂ ਇਹਨਾਂ ਨੇ ਗੱਡੀ ਮੇਰੀ ਚੁੱਕ ਕੇ ਮਾਰੀ, ਗੱਡੀ ਇੱਥੇ ਆ ਕੇ ਡਿੱਗੀ।
ਹਾਂ। ਹਾਂ, ਤੇ ਕੀ ਕੀ ਕਿਹਨਾਂ ਨੇ ਮਾਰੀ ਹੈ?
ਆਹ ਜਿਹੜੇ ਬੱਸ ਵਾਲਿਆਂ ਨੇ, ਰੋਡਵੇਜ਼ ਦੀ ਬੱਸ ਹੈ, ਬੱਸ ਨੰਬਰ ਵੇਖ ਲਓ, ਆਹ driver ਸਾਹਿਬ ਖਲੋਤੇ, ਪਚਾਸੀ ਚਾਲੀ ਨੰਬਰ ਹੈ, ਪੀ ਬੀ ਗਿਆਰਾਂ ਸੀ ਐਫ।
ਹੂੰ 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 ਹੂੰ।
ਤੁਹਾਡੇ ਸੱਟ ਤਾਂ ਨਹੀਂ ਲੱਗੀ ਕਿਤੇ?
ਮੇਰੇ ਸੱਟ ਦਾ ਬਚਾਇਆ ਜੀ, ਪਰ ਗੱਡੀ ਇਹਨਾਂ ਨੇ ਅੱਗੋਂ ਵੀ ਪੂਰੀ ਡੈਮੇਜ ਕਰਤੀ ਤੇ ਪਿੱਛੋਂ ਵੀ ਪੂਰੀ ਡੈਮੇਜ।
ਹੂੰ ਕਾ ਕੇ ਗੱਡੀ ਤਾਂ ਐਂ ਲੱਗਦਾ ਨਵੀਂ ਲਿੱਤੀ ਹੈ ਹੁਣੇ।
ਗੱਡੀ ਵੀਰ ਜੀ ਹਾਲੀ ਪੰਦਰਾਂ ਦਿਨ ਹੋਏ ਗੱਡੀ ਲਿੱਤੀ ਨੂੰ।
ਹਾਂ, ਤੁਸੀਂ ਕਿੱਧਰੋਂ?
ਗੱਡੀ ਇਹਨਾਂ ਇਹਨਾਂ ਕੋਲ ਗੱਡੀ ਪਿੱਛੋਂ ਚਲਾਈ ਇਹਨਾਂ ਨੇ, ਕੰਟਰੋਲ ਹੀ ਨਹੀਂ ਹੋਈ।
ਹਾਂ
ਅੱਗੋਂ ਕਹਿੰਦੇ ਆ ਸੱਤਰ ਦੀ ਸਪੀਡ ਤੇ ਸੀਗੀ ਤੇ ਮੈਂ ਸਾਰੀਆਂ ਸਵਾਰੀਆਂ ਥੋੜੀ ਮਾਰਨੀਆਂ ਸੀਗੀਆਂ।
ਹਾਂ ਹਾਂ
ਜੇ ਰੋਡਵੇ ਦੀ ਬੱਸ ਸੱਤਰ ਦੀ ਸਪੀਡ ਤੇ ਖਲੋਂਦੀ ਨਹੀਂ, ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਬਵੰਜਾ ਬਵੰਜਾ ਸਵਾਰੀਆਂ ਲੈ ਕੇ ਇਹਨਾਂ ਨੂੰ ਡਰਾਈਵ ਕਰਨ ਦਾ।
ਹਾਂ ਹਾਂ ਹਾਂ
ਇਹਨਾਂ ਨੂੰ ਵੀ ਜੁਰਮਾਨਾ ਹੋਣਾ ਚਾਹੀਦਾ ਤੇ ਸਰਕਾਰ ਨੂੰ ਵੀ ਜੁਰਮਾਨਾ ਹੋਣਾ ਚਾਹੀਦਾ ਵੀ ਜਿਹੜੀ ਬਵੰਜਾ ਬੰਦਿਆਂ ਦੀ ਮੌਤ ਤੁਸੀਂ ਲੈ ਕੇ ਤੁਰੇ ਫਿਰਦੇ ਹੋ।
ਹੂੰ
ਜਿਹੜੀ ਗੱਡੀ ਸੱਤਰ ਦੀ ਸਪੀਡ ਤੇ ਬੱਸ ਕੰਟਰੋਲ ਨਹੀਂ ਹੋ ਸਕਦੀ, ਉਹਨੂੰ ਸੜਕ ਤੇ ਚੱਲਣ ਦਾ ਕੋਈ ਹੱਕ ਹੀ ਨਹੀਂ ਹੋਣਾ ਚਾਹੀਦਾ।
ਹੂੰ
ਸਾਡੇ ਚਲਾਨ, ਸਾਡੀਆਂ ਚੀਜ਼ਾਂ, ਤੁਸੀਂ ਇੱਕ ਕਿਸੇ ਦੀ ਇੰਸ਼ੋਰੈਂਸ ਨਾ ਹੋਏ ਖਤਮ ਹੋਈ ਹੋਏ, ਕਿਸੇ ਦਾ ਪ੍ਰਦੂਸ਼ਣ ਨਾ ਹੋਏ, ਵੀਹ ਰੁਪਏ ਦਾ ਪੰਜਾਹ ਰੁਪਏ ਦਾ ਜਿਹੜਾ ਕੱਟਿਆ ਜਾਂਦਾ ਉਹਨੂੰ ਜੁਰਮਾਨਾ।
ਹੂੰ ਹੂੰ
ਜਿਹੜੀ ਬੱਸ ਸੌ ਬੰਦਾ ਲੈ ਕੇ ਤੁਰੀ ਫਿਰਦੀ ਹੈ, ਉਹਦੀ ਕੰਡੀਸ਼ਨ ਕਿਹੋ ਜਿਹੀ ਹੈ, ਉਹ ਵੀ ਸਰਕਾਰ ਨੂੰ ਚੈੱਕ ਕਰਨਾ ਚਾਹੀਦਾ।
ਹੂੰ ਤੁਸੀਂ ਇਕੱਲੇ ਸੀ ਗੱਡੀ 'ਚ?
ਮੈਂ ਡਰਾਈਵ ਇਕੱਲਾ ਹੀ ਕਰ ਰਿਹਾ ਸੀਗਾ ਜੀ, ਮੈਂ ਆਪਣੇ ਕੰਮ ਤੇ ਜਾਈ ਜਾਂਦਾ ਸੀਗਾ ਮਾਰਕੀਟ।
ਹੂੰ ਤੇ ਅੱਗੇ ਜਿਹੜੀ ਤੀਜੀ ਗੱਡੀ 'ਚ ਵੱਜੀ ਆ ਉਹ?
ਤੀਜੀ ਗੱਡੀ ਜਿਹੜੀ ਥੋੜੀ ਜਿਹੀ ਉਹ ਉਦੋਂ ਟੱਚ ਹੋਈ ਜਦੋਂ ਇਹਨਾਂ ਨੇ ਪਿੱਛੋਂ ਮੈਨੂੰ ਮਾਰੀ।
ਡੈ- ਹੂੰ
ਉਹ ਗੱਡੀ ਬਲੈਰੋ ਵਾਲਾ ਸੀਗਾ, ਉਹਨੇ ਧਿਆਨ ਨਹੀਂ ਕੀਤਾ, ਉਹਨੇ ਆਪਣੀ ਗੱਡੀ ਲੈ ਕੇ ਚਲਾ ਗਿਆ।
ਚਲਾ ਗਿਆ। ਠੀਕ।
ਇੱਕ ਵੀ ਟੋਲ ਵਾਲਾ road ਤੇ ਜਿਵੇਂ ਆਹ ਜਾਲੀਆਂ ਤੋੜ ਕੇ ਪਸ਼ੂ ਅੰਦਰ ਆ ਜਾਂਦੇ ਆ, ਇਹ ਆਉਣਾ ਨਹੀਂ ਚਾਹੀਦੇ। ਇਹਦੇ ਵਿੱਚ ਵੀ ਤੁਸੀਂ ਕੁਝ ਕਹੋਗੇ?
ਵੀਰ ਜੀ, ਇਹਦੇ ਬਾਰੇ ਤੇ ਹੁਣ ਜਾਂ ਤੇ ਟੋਲ ਵਾਲਿਆਂ ਨੂੰ ਜੁਰਮਾਨਾ ਹੋਣਾ ਚਾਹੀਦਾ।
ਹਾਂ, ਸੜਕਾਂ ਤੇ ਪਾਣੀ ਖੜਾ ਹੈਗਾ।
ਪਸ਼ੂ ਟੋਕਰੀ
ਸੜਕਾਂ ਤੇ ਪਾਣੀ ਖੜਾ ਹੈ, ਇਹ ਵੀ ਨਹੀਂ ਕੰਟਰੋਲ ਕਰਦੇ ਜੀ। ਇਹ ਵੀ ਬਿਨਾਂ ਵੇਖੇ ਸਮਝੇ ਇੰਨੀਆਂ ਇੰਨੀਆਂ ਸਵਾਰੀਆਂ ਲੱਦ ਕੇ ਜੇ ਬੱਸਾਂ ਨਹੀਂ ਕੰਟਰੋਲ ਹੋ ਪਾਉਂਦੀਆਂ ਤੇ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੀਦਾ।
ਇੰਦਰ ਸਿੰਘ ਜੀ।
ਕੀ ਕਾਹਦੇ ਨਾਲ ਹੋਇਆ ਐਕਸੀਡੈਂਟ ਇਹ?
ਇਹ ਅੱਗੇ ਗਾਂ ਆ ਗਈ ਸੀ ਐਮਰਜੈਂਸੀ, ਗਾਂ ਨੂੰ ਬ੍ਰੇਕ ਪੈ ਗਈ, ਉਹਦੇ ਕਰਕੇ ਪਿੱਛੋਂ ਗੱਡੀ ਕੰਟਰੋਲ ਨਹੀਂ, ਗੱਡੀ ਲੱਗ ਗਈ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਜਾਨੀ ਜੂਨੀ ਕੋਈ ਨੁਕਸਾਨ ਨਹੀਂ ਜੀ, ਬਿਲਕੁਲ ਠੀਕ ਹੈ।
ਕਿੰਨੇ ਕੀ ਕਾਰ ਦੇ ਅੰਦਰ?
ਕਾਰ ਤੇ ਇਕੱਲੇ ਹੀ driver ਸੀ ਜੀ।
ਇਕੱਲਾ driver ਸੀ।
ਹਾਂਜੀ ਹਾਂਜੀ।
ਤੇ ਕਿੱਧਰੋਂ ਆ ਰਹੀ ਸੀ ਕਾਰ?
ਕਾਰ ਬਠਿੰਡੇ ਦੀ ਆ ਰਹੀ ਸੀ ਜੀ, ਕਾਰ ਵੀ, ਬੱਸ ਵੀ।
ਹਾਂ, ਤੇ ਹੁਣ driver ਇੱਥੇ ਹੀ ਮੌਜੂਦ ਹੈ?
ਹਾਂਜੀ ਹਾਂ, driver ਮੌਜੂਦ ਹੈ, ਕਾਰ ਵਾਲੇ ਆ ਗਏ ਨੇ ਬਾਈ ਸਾਹਿਬ ਕਾਰ ਵਾਲੇ।
ਸੱਟ ਦੇ ਵਜੇ ਵਿੱਚ।